ਪਰਾਲੀ ਸਾੜਨ ਵਾਲੇ ਕਿਸਾਨਾਂ ਦੇ ਖਿਲਾਫ ਸਖਤ ਕਾਰਵਾਈ ਦੀ ਇੱਕ ਤਰ੍ਹਾਂ ਨਾਲ ਪੈਰਵੀ ਕਰ ਦਿੱਤੀ ਗਈ ਹੈ ਸੁਪਰੀਮ ਕੋਰਟ ਵੱਲੋਂ। ਪੰਜਾਬ ਸਰਕਾਰ ਪਰਾਲੀ ਸਾੜਨ ਵਾਲੇ ਕਿਸਾਨਾਂ ਨੂੰ ਗ੍ਰਿਫਤਾਰ ਕਰੇ, ਸੁਪਰੀਮ ਕੋਰਟ ਦਾ ਇਹ ਕਹਿਣਾ। ਅੱਗ ਲਾਉਣ ਨਾਲ ਖੇਤੀ ਵਾਲੀ ਜ਼ਮੀਨ ਦੀ ਉਪਜਾਊ ਸ਼ਕਤੀ ਨੁਕਸਾਨੀ ਜਾਂਦੀ ਹੈ। ਇਸ ਦਾ ਅਸਰ ਕਿਸਾਨ ਤੇ, ਕਿਸਾਨ ਦੇ ਪਰਿਵਾਰ ਤੇ, ਉਹਦੇ ਪਿੰਡ ਵਾਲੇ ਲੋਕਾਂ ਤੇ, ਇਸ ਖੇਤਰ ਤੇ ਪੈਂਦਾ। ਇਸ ਗੱਲ ਤੋਂ ਕਿਸਾਨ ਵੀ ਵਾਕਫ ਹੈ। ਮੁੱਖ ਕਿਸਾਨ ਹੀ ਫੜ ਲਿਆ ਜਾਊਗਾ, ਅੰਦਰ ਚਲਾ ਜਾਊਗਾ ਤਾਂ ਪਰਿਵਾਰ ਰੁਲ ਜਾਊਗਾ। ਉਹ ਕਹਿੰਦੇ ਅਸੀਂ ਨਹੀਂ ਕਹਿੰਦੇ ਸਾਰਿਆਂ ਨੂੰ ਫੜੋ। ਹਾਂ, rahulgandhi ਅੱਜ ਇੱਕ ਵਾਰ ਫਿਰ ਪ੍ਰਗਟ ਹੋਏ ਤੇ ਪ੍ਰਗਟ ਹੋ ਕੇ ਉਹਨਾਂ ਨੇ ਵੋਟ ਚੋਰੀ ਦੇ ਨਵੇਂ ਫਾਰਮੂਲੇ ਤੋਂ ਲੋਕਾਂ ਸਾਹਮਣੇ ਕੁਝ ਪੱਖ ਰੱਖੇ, ਮੈਂ ਰੱਖ ਦਿੰਦਾ। ਵੋਟਰ ਸੂਚੀ ਚੋਂ ਗਾਇਬ ਹੋਏ, ਕੱਟੇ ਗਏ, ਡਿਲੀਟ ਕੀਤੇ ਗਏ, ਉਹ ਅੱਜ ਉਹਨਾਂ ਨੂੰ ਜਨਤਕ ਤੌਰ ਤੇ ਸਾਹਮਣੇ ਲਿਆ, ਸਟੇਜ ਤੇ ਲਿਆਏ, ਬੁਲਾਇਆ। ਜਾਂ ਤਾਂ ਉਹਨਾਂ ਨੂੰ ਝੂਠਾ ਸਾਬਤ ਕਰੋ ਜਾਂ ਉਹਨਾਂ ਦਾ ਗੱਲ ਦਾ ਜਵਾਬ ਦਿਓ। ਉਹ ਕਹਿੰਦੇ ਵੀ ਚੋਣ ਕਮਿਸ਼ਨ ਸੀਸੀਟੀਵੀ ਫੁਟੇਜ ਨਹੀਂ ਉਪਲਬਧ ਕਰਾਉਂਦਾ ਤਾਂ ਕਿ ਕੋਈ ਸਬੂਤ ਹੀ ਨਾ ਬਚੇ ਜਾਲੀ ਨਕਲੀ ਵੋਟ ਦਾ। ਉਮੀਦਵਾਰ ਦੇ ਫੋਟੋ, ਨਾਮ, ਚੋਣ ਨਿਸ਼ਾਨ ਇਹ ਹੁੰਦਾ ਹੈ, ਇਹ ਹੁਣ ਰੰਗੀਨ ਹੋਊਗਾ। ਬਲੈਕ ਐਂਡ ਵਾਈਟ ਹੁੰਦਾ ਸੀ, ਉਹ ਫੋਟੋ ਦਿਖਦੀ ਹੋਣੀ ਸੀ, ਸਕੈਚ ਜੇ ਵਾਂਗ ਹੁੰਦੀ ਸੀ, ਜਾਂ ਕਿਸੇ ਬਹੁਤ ਕਾਲੀ ਹੋ ਜਾਂਦੀ ਸੀ ਜਾਂ ਬਹੁਤ ਚਿੱਟੀ ਜਿਹੀ ਹੋ ਜਾਂਦੀ ਸੀ, ਬੰਦੇ ਚਿਹਰੇ ਮੋਹਰੇ ਪਹਿਚਾਣ ਨਹੀਂ ਹੁੰਦੇ ਸੀ। Globalpunjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Globalpunjabtv। ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਪਰਾਲੀ ਸਾੜਨ ਵਾਲੇ ਕਿਸਾਨ ਹੁਣ ਗ੍ਰਿਫਤਾਰ ਕੀਤੇ ਜਾਣਗੇ। ਪਰਾਲੀ ਸਾੜਨ ਵਾਲੇ ਕਿਸਾਨਾਂ ਦੇ ਖਿਲਾਫ ਸਖਤ ਕਾਰਵਾਈ ਦੀ ਇੱਕ ਤਰ੍ਹਾਂ ਨਾਲ ਪੈਰਵੀ ਕਰ ਦਿੱਤੀ ਗਈ ਹੈ ਸੁਪਰੀਮ ਕੋਰਟ ਵੱਲੋਂ। ਬੇਸ਼ੱਕ ਇਹ ਜੇ ਮੁੱਢਲੀ ਟਿੱਪਣੀ ਹੈ, ਪਰ ਫੈਸਲਾ ਵੀ ਇਸ ਪਾਸੇ ਨੂੰ ਵੱਧ ਸਕਦਾ ਹੈ। ਪੰਜਾਬ ਸਰਕਾਰ ਪਰਾਲੀ ਸਾੜਨ ਵਾਲੇ ਕਿਸਾਨਾਂ ਨੂੰ ਗ੍ਰਿਫਤਾਰ ਕਰੇ, ਸੁਪਰੀਮ ਕੋਰਟ ਦਾ ਇਹ ਕਹਿਣਾ ਹੈ। ਸਖਤ ਸੁਨੇਹਾ ਦੇਣ ਲਈ ਕਿਸਾਨਾਂ ਨੂੰ ਕਹਿੰਦੇ ਕਿਸਾਨਾਂ ਖਿਲਾਫ ਕਾਰਵਾਈ ਕਰਨੀ ਬਣਦੀ ਹੈ, ਇਸ ਲਈ ਕੀਤੀ ਜਾਵੇ, ਇਹ ਸੁਪਰੀਮ ਕੋਰਟ ਦਾ ਕਹਿਣਾ ਹੈ। ਪਰਾਲੀ ਸਾੜਨ ਦੀ ਬਜਾਏ ਜੈਵਿਕ ਈਂਧਣ ਬਣਾਉਣ ਦੀ ਕਹਿੰਦੇ ਤਜਵੀਜ਼ ਵੱਲ ਵਧਿਆ ਜਾਵੇ, ਸੁਝਾਅ ਹੈ ਸੁਪਰੀਮ ਕੋਰਟ ਦਾ। ਮਾਨਯੋਗ ਸੁਪਰੀਮ ਕੋਰਟ ਨੇ ਪੰਜਾਬ ਨੂੰ, ਹਰਿਆਣਾ ਨੂੰ, ਰਾਜਸਥਾਨ ਨੂੰ ਤੇ ਯੂਪੀ ਦੇ ਜਿੰਨੇ ਵੀ ਪ੍ਰਦੂਸ਼ਣ ਕੰਟਰੋਲ ਬੋਰਡ ਨੇ ਇਹਨਾਂ ਸੂਬਿਆਂ ਦੇ, ਉਹਨਾਂ ਨੂੰ ਖਾਲੀ ਅਸਾਮੀਆਂ 3 ਮਹੀਨਿਆਂ 'ਚ ਭਰਨ ਦੇ ਆਦੇਸ਼ ਦਿੱਤੇ ਨੇ। ਬਿਲਕੁਲ ਜੀ, ਪਰਾਲੀ ਵੱਡਾ ਮੁੱਦਾ, ਅਹਿਮ ਮੁੱਦਾ ਪੰਜਾਬ ਦੇ ਵਿੱਚ, ਹਰਿਆਣਾ 'ਚ, ਰਾਜਸਥਾਨ, ਯੂਪੀ। ਪਰ ਪੰਜਾਬ ਦੇ ਹਵਾਲੇ ਨਾਲ, ਹਰਿਆਣਾ ਦੇ ਹਵਾਲੇ ਨਾਲ ਇਹ ਮੁੱਦਾ ਅਕਸਰ ਇਸ ਲਈ ਉੱਠਦਾ ਕਿ ਜੀ ਪਰਾਲੀ ਨੂੰ ਜਿਹੜੀ ਅੱਗ ਲੱਗਦੀ ਹੈ ਉਹਦਾ ਧੂੰਆਂ ਦਿੱਲੀ ਤੱਕ ਜਾਂਦਾ ਤੇ ਦਿੱਲੀ ਚੌਕ ਹੋ ਜਾਂਦੀ ਹੈ, ਦਿੱਲੀ ਜਾਮ ਹੋ ਜਾਂਦੀ ਹੈ, ਇਹਦੇ ਨਾਲ ਪਹਾੜ ਬਣ ਜਾਂਦੇ ਨੇ ਜੀ, ਉੱਥੇ ਧੂੰਏ ਦੇ ਗੁਬਾਰ ਉੱਠਦੇ ਨੇ ਜੀ, ਲੋਕਾਂ ਨੂੰ ਸਾਹ ਲੈਣਾ ਔਖਾ ਹੋ ਜਾਂਦਾ। ਇਹ ਦਾਅਵੇ ਵਾਅਦੇ ਲਗਾਤਾਰ ਕੀਤੇ ਜਾਂਦੇ ਨੇ।
ਬਿਲਕੁਲ ਜੀ, ਪਰਾਲੀ ਜੇ ਅੱਗ ਲੱਗਦੀ ਆ ਤਾਂ ਉਹਦਾ ਧੂੰਆਂ ਵੀ ਹੁੰਦਾ। ਜੇ ਉਹਦਾ ਧੂੰਆਂ ਹੁੰਦਾ ਤਾਂ ਉਹਦਾ ਨੁਕਸਾਨ ਸਭ ਤੋਂ ਪਹਿਲਾਂ ਜੀਵ ਜੰਤੂ, ਕਿਸਾਨ, ਉਹਨਾਂ ਦੇ ਪਿੰਡ ਵਾਲਿਆਂ ਨੂੰ, ਕਸਬੇ ਵਾਲਿਆਂ ਨੂੰ, ਪੰਜਾਬ ਵਾਲਿਆਂ ਨੂੰ, ਸਾਨੂੰ ਹੁੰਦਾ ਹੋਊਗਾ। ਫਿਰ ਜਿਹੜੀ ਜ਼ਮੀਨ ਆ ਉਹਦੀ ਉਪਜਾਊ ਸ਼ਕਤੀ ਘਟਦੀ ਅੱਗ ਲੱਗਣ ਨਾਲ। ਇਸ ਗੱਲ ਤੋਂ ਕਿ ਅੱਗ ਲਾਉਣ ਨਾਲ ਖੇਤੀ ਵਾਲੀ ਜ਼ਮੀਨ ਦੀ ਉਪਜਾਊ ਸ਼ਕਤੀ ਨੁਕਸਾਨੀ ਜਾਂਦੀ ਹੈ, ਇਸ ਦਾ ਅਸਰ ਕਿਸਾਨ ਤੇ, ਕਿਸਾਨ ਦੇ ਪਰਿਵਾਰ ਤੇ, ਉਹਦੇ ਪਿੰਡ ਵਾਲੇ ਲੋਕਾਂ ਤੇ, ਇਸ ਖੇਤਰ ਤੇ ਪੈਂਦਾ। ਇਸ ਗੱਲ ਤੋਂ ਕਿਸਾਨ ਵੀ ਵਾਕਫ ਹੈ। ਤੇ ਜੇ ਉਹ ਜਾਣੂ ਹੈ, ਫਿਰ ਉਹ ਅੱਗ ਕਿਉਂ ਲਾਉਂਦਾ ਹੈ? ਫਿਰ ਅੱਗ ਲੱਗਦੀ ਕਿਉਂ ਹੈ? ਕੀ ਕਦੇ ਕਿਸੇ ਸਰਕਾਰ ਨੇ, ਕੀ ਕਦੇ ਕਿਸੇ ਪਾਰਟੀ ਨੇ, ਕੀ ਕਦੇ ਕਿਸੇ ਯੂਨੀਵਰਸਿਟੀ ਨੇ, ਕੀ ਕਦੇ ਕਿਸੇ ਅਦਾਲਤ ਨੇ ਇਸ ਨੁਕਤੇ ਤੋਂ, ਇਸ ਪਹਿਲੂ ਨੂੰ ਵਾਚਣ ਦੀ ਕੋਸ਼ਿਸ਼ ਕੀਤੀ ਹੈ ਕਿ ਵੀ ਜੇ ਪਰਾਲੀ ਨੂੰ ਅੱਗ ਲੱਗਦੀ ਹੈ ਤੇ ਉਹਦੇ ਪਿੱਛੇ ਕਾਰਨ ਕੀ ਹੈ? ਇੱਕ ਸਖਤੀ ਨਾਲ ਹੁਕਮ ਜਾਰੀ ਕਰਨਾ ਕਿ ਜਿਹੜਾ ਪਰਾਲੀ ਨੂੰ ਅੱਗ ਲਾਊਗਾ ਹੁਣ ਉਹਨੂੰ 50 ਲੱਖ ਤੋਂ 15 ਲੱਖ ਤੱਕ ਦਾ ਜੁਰਮਾਨਾ ਹੋਊਗਾ, ਇਹ ਹੁਕਮ ਹੈ ਜਨਾਬ। ਜਿਹੜਾ ਜੁਰਮਾਨਾ 10,000 ਸੀ ਉਹ ਵਧਾ ਕੇ ਹੁਣ 15 ਲੱਖ ਕਰ ਦਿੱਤਾ ਗਿਆ ਕਿ ਪਰਾਲੀ ਸਾੜਨ ਤੇ ਹੁਣ 15 ਲੱਖ ਜੁਰਮਾਨਾ ਹੋਊਗਾ। ਆ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਦੇ ਦਰਮਿਆਨ ਸੀਜੇਆਈ ਨੇ ਕਿਹਾ ਕਿ ਚੇਤਾਵਨੀ ਹੈ, ਜੁਰਮਾਨਾ ਕਾਫੀ ਨਹੀਂ। ਚੇਤਾਵਨੀ ਤੇ ਜੁਰਮਾਨਾ ਜੇ ਤੁਸੀਂ ਕਰਦੇ ਹੋ ਇਹ ਕਾਫੀ ਨਹੀਂ ਕਾ ਕਹਿੰਦੇ, ਸਖਤੀ ਹੋਣੀ ਚਾਹੀਦੀ ਆ। ਕਿਸਾਨ ਜ਼ਰੂਰੀ ਨੇ ਉਹ ਕਹਿੰਦੇ, ਪਰ ਪਰਾਲੀ ਸਾੜਨ ਵਾਲੇ ਕਿਸਾਨਾਂ ਦੀ ਗ੍ਰਿਫਤਾਰੀ ਕਿਉਂ ਨਹੀਂ? ਮਾਨਯੋਗ ਸੁਪਰੀਮ ਕੋਰਟ ਨੇ ਇੱਕ ਪੁੱਛਿਆ। ਸਰਕਾਰ ਦੇ ਵਕੀਲ ਨੇ ਇਹ ਵੀ ਕਿਹਾ ਕਿ ਜੀ ਛੋਟੇ ਕਿਸਾਨ ਨੇ, ਇਹਦੇ ਤੇ ਨਿਰਭਰ ਨੇ, ਜੇ ਉਹੀ ਮੁੱਖ ਕਿਸਾਨ ਹੀ ਫੜ ਲਿਆ ਜਾਊਗਾ, ਅੰਦਰ ਚਲਾ ਜਾਊਗਾ ਤਾਂ ਪਰਿਵਾਰ ਰੁਲ ਜਾਊਗਾ। ਉਹ ਕਹਿੰਦੇ ਅਸੀਂ ਨਹੀਂ ਕਹਿੰਦੇ ਸਾਰਿਆਂ ਨੂੰ ਫੜੋ, ਪਰ ਜਿਵੇਂ ਆਪਾਂ ਕਹਿੰਦੇ ਨਾ ਕਿ ਕਾਂ ਮਾਰ ਕੇ ਟੰਗੋ, ਉਸ ਪ੍ਰਕਿਰਿਆ ਵੱਲ ਤਾਂ ਅੱਗੇ ਵਧੋ, ਕਹਿੰਦੇ ਇਸ ਤਰ੍ਹਾਂ ਦਾ ਹਵਾਲਾ। ਪਰ ਸਵਾਲ ਇਹ ਹੈ, ਇਹ ਵੱਡਾ ਸਵਾਲ ਖੜਾ ਹੈ ਕਿ ਵੀ ਪਰਾਲੀ ਸੜਦੀ ਕਿਉਂ ਹੈ, ਪਰਾਲੀ ਨੂੰ ਅੱਗ ਕਿਉਂ ਲਾਉਂਦਾ? ਜਿਹੜਾ ਕਿਸਾਨ ਜਾਣਦਾ ਹੈ ਫਿਰ ਉਹ ਅੱਗ ਕਿਉਂ ਲਾ ਰਿਹਾ? ਇਹਦਾ ਮਤਲਬ ਕੋਈ ਮਜਬੂਰੀ ਹੈ, ਉਸ ਨੂੰ ਸ਼ੌਂਕ ਨਹੀਂ ਹੈ ਕਿ ਉਹਦੇ ਬੱਚਿਆਂ ਤੇ ਵੀ ਅਸਰ ਪਵੇ ਇਸ ਧੂਏ ਦਾ, ਫਿਰ ਉਹ ਅੱਗ ਕਿਉਂ ਲੱਗਦੀ ਹੈ? ਬਿਲਕੁਲ ਅੱਗ ਨਹੀਂ ਲੱਗਣੀ ਚਾਹੀਦੀ। ਅੱਗ ਲਾਉਣਾ ਖਤਰਨਾਕ ਹੈ, ਕੁਦਰਤ ਦੇ ਲਈ ਵੀ, ਆਪਣੇ ਪਰਿਵਾਰ ਲਈ ਵੀ, ਆਪਣੇ ਖੇਤਰ ਲਈ ਵੀ। ਪਰ ਮੈਨੂੰ ਨਹੀਂ ਸਮਝ ਆਉਂਦਾ ਕਿ ਪੰਜਾਬ 'ਚ ਲੱਗੀ ਖੇਤਾਂ ਦੀ ਅੱਗ ਦਾ ਧੂਏ ਦਾ ਅਸਰ ਦਿੱਲੀ ਤੱਕ ਕਿਵੇਂ ਜਾਂਦਾ? ਬਈ ਸਾਡੇ ਹੜ੍ਹ ਦਾ ਅਸਰ ਨਹੀਂ ਤੁਹਾਡੇ ਤੱਕ ਜਾਂਦਾ, ਸਾਡੇ ਡੁੱਬੇ ਘਰਾਂ ਦਾ ਅਸਰ ਨਹੀਂ ਤੁਹਾਡੇ ਤੱਕ ਜਾਂਦਾ, ਸਾਡੇ ਖੇਤ ਰੇਤ 'ਚ ਬਦਲ ਗਏ ਉਹਦਾ ਅਸਰ ਤੁਹਾਡੇ ਤੱਕ ਨਹੀਂ ਜਾਂਦਾ, ਸਾਡੇ ਮਜ਼ਦੂਰਾਂ ਦੇ, ਪੇਂਡੂ ਦੁਕਾਨਦਾਰਾਂ ਦੇ, ਜ਼ਿਮੀਂਦਾਰਾਂ ਦੇ, ਪਿੰਡ 'ਚ ਵੱਸਦੇ ਹਰ ਵਰਗ ਦੇ ਘਰਾਂ 'ਚ ਪਾਣੀ ਫਿਰ ਗਿਆ, ਘਰ ਢਹਿ ਗਏ, ਤਿੜਕ ਗਏ, ਸਮਾਨ ਰੁੜ ਗਿਆ, ਖਰਾਬ ਹੋ ਗਿਆ, ਉਹਦਾ ਅਸਰ ਨਹੀਂ ਤੁਹਾਡੇ ਤੱਕ ਜਾਂਦਾ। ਧੂਏ ਦਾ ਅਸਰ ਬੜੀ ਛੇਤੀ ਜਾਂਦਾ।
ਕਮਾਲ ਹੈ ਜਨਾਬ। ਇਸ ਮੌਕੇ ਜਦੋਂ ਪੰਜਾਬ ਦੀ ਕਿਸਾਨੀ ਤੇ ਸਮੁੱਚਾ ਪੰਜਾਬ ਦਾ ਧਿਆਨ ਹੜ੍ਹ ਤੇ ਲੱਗਿਆ ਹੋਵੇ, ਹੜ੍ਹ ਕਾਰਨ ਹੋਏ ਨੁਕਸਾਨ ਦੀ ਪੂਰਤੀ ਤੇ ਲੱਗਿਆ ਹੋਵੇ, ਤੇ ਉਸ ਸਮੇਂ ਦੌਰਾਨ ਅਜਿਹਾ ਸਖਤ ਪਹਿਲੂ ਦਾ ਉੱਭਰ ਕੇ ਆਉਣਾ, ਚਾਹੇ ਉਹ ਅਦਾਲਤੀ ਤੌਰ ਤੇ ਹੈ, ਇੱਕ ਨਵਾਂ ਫਿਕਰ ਤਾਂ ਪਾਉਂਦਾ ਕਿ ਕੀ ਇਸ ਪਹਿਲੂ ਨੂੰ ਸਹਿਜ ਹੋ ਕੇ ਸਮਝਿਆ ਹੀ ਨਹੀਂ ਜਾ ਰਿਹਾ। ਕਿਸਾਨ ਜਥੇਬੰਦੀਆਂ ਚਿਰਾਂ ਤੋਂ ਮੰਗ ਕਰਦੀਆਂ ਕਿ ਵੀ ਜਿੰਨੀ ਪੈਦਾਵਾਰ ਹੋ ਰਹੀ ਹੈ, ਪ੍ਰਤੀ ਕੁਆਂਟਲ ਦੇ ਹਿਸਾਬ ਨਾਲ 100 ਰੁਪਈਆ ਦੇ ਦਿਆ ਕਰੋ ਸਾਂਭਣ ਦਾ, ਸਾਂਭ ਲਾਂਗੇ। ਪਰਾਲੀ ਸੰਭਾਲਣ ਦੇ ਲਈ ਇੱਕ ਪੂਰੀ ਪ੍ਰਕਿਰਿਆ ਹੈ। ਜੇ ਖੇਤ 'ਚ ਵਾਹੁਣੀ ਵੀ ਹੈ ਤਾਂ ਮਤਲਬ ਕਿ ਉਹਦੇ ਲਈ ਤੇਲ ਦਾ ਵੀ, ਟਰੈਕਟਰ ਦਾ ਵੀ, ਬੰਦੇ ਦਾ ਵੀ, ਸਮਾਂ, ਦਿਹਾੜੀ, ਸਾਰਾ ਕੁਝ ਹੈ। ਤੇ ਜਿਹੜੀ ਫਸਲ ਉਹ ਪੈਦਾ ਕਰਕੇ ਬਾਜ਼ਾਰ 'ਚ ਲਿਆ ਰਹੇ, ਤੁਹਾਡੀ ਐਲਾਨੀ ਹੋਈ ਐਮਐਸਪੀ ਤੇ ਨਹੀਂ ਵਿਕਦੀ ਉਹ ਪੂਰੀ। ਤੇ ਜਿਹੜੀਆਂ ਫਸਲਾਂ ਐਮਐਸਪੀ ਤੇ ਵਿਕਦੀਆਂ, ਉਹਦੇ ਵਿੱਚ ਵੀ ਤੁਸੀਂ ਕਦੇ ਨਮੀ ਦਾ ਬਹਾਨਾ, ਕਦੇ ਕਾਟ ਦਾ ਬਹਾਨਾ, ਫਿਰ ਪੰਜਾਬ ਦਾ ਪੇਂਡੂ ਵਿਕਾਸ ਫੰਡ ਨਹੀਂ ਦੇਣਾ ਜੀ, ਆੜ੍ਹਤੀ ਦਾ ਕਮਿਸ਼ਨ ਨਹੀਂ ਦੇਣਾ ਜੀ, ਮੰਡੀ ਬੋਰਡ ਦੀ ਫੀਸ ਨਹੀਂ ਦੇਣੀ ਜੀ, ਕਿੰਨੇ ਛਿੰਗਣ ਮਿੰਗਣ ਨੇ ਜੀ। ਇਹ ਸਾਰੇ ਸਵਾਲਾਂ ਦੇ ਜਵਾਬ ਕਿਹਨੇ ਦੇਣੇ ਆ? ਤੇ ਇਸ ਸਮੇਂ ਜਦੋਂ ਹੜ੍ਹ ਦੇ ਵਿੱਚੋਂ ਲੰਘ ਰਿਹਾ ਪੰਜਾਬ ਹੈ, ਤੁਸੀਂ ਕਹਿੰਦੇ ਹੋ ਜੀ ਅਸੀਂ ਤਾਂ 1600 ਕਰੋੜ ਦੇ ਚੱਲੇ, ਬਾਕੀ ਜਾਂ 12,000 ਕਰੋੜ ਦੇ ਮਸਲੇ ਤੇ ਉਲਝੇ ਰਹੋ। ਹੱਲ ਕਿੱਥੇ ਉਹਦਾ? rahulgandhi ਜੀ ਆਏ, ਕਹਿੰਦੇ ਮੈਂ ਚਿੱਠੀ ਲਿਖਤੀ ਪ੍ਰਧਾਨ ਮੰਤਰੀ ਨੂੰ, 20,000 ਕਰੋੜ ਦਿਓ ਜੀ। ਠੀਕ ਹੈ ਵੀ ਵਿਰੋਧੀ ਧਿਰ ਦਾ ਲੀਡਰ ਆ, ਉਹਨੇ ਲੋਕਾਂ ਦੀ ਗੱਲ ਕਰਨੀ ਹੈ। ਜਦੋਂ ਸੱਤਾ 'ਚ ਹੁੰਦੇ ਆ ਫਿਰ ਕੋਈ ਵੀ ਨਹੀਂ ਗੱਲ ਕਰਦਾ ਲੋਕਾਂ ਦੀ। ਆ ਪੰਜਾਬ ਵਾਲੇ ਤੋਂ ਲੈ ਕੇ ਕੇਂਦਰ ਤੱਕ ਸੱਤਾ 'ਚ ਜਿਹੜੀਆਂ ਧਿਰਾਂ, ਕਿੰਨੀ ਪੰਜਾਬ ਲੋਕਾਂ ਦੀ ਯਾਦ ਆ ਰਹੀ ਹੈ। ਸਵਾਲ, ਅਸੀਂ ਪਰਾਲੀ ਸਾੜਨ ਦੇ ਹਾਮੀ ਨਹੀਂ, ਪਰ ਪਰਾਲੀ ਸੰਭਾਲਣ ਲਈ ਸਰਕਾਰਾਂ ਦੀ ਕੋਸ਼ਿਸ਼, ਸਰਕਾਰਾਂ ਦਾ ਤਰੀਕਾ ਕੀ ਹੈ? ਉਹ ਸਰਦਾਰ ਹਮੀਰ ਸਿੰਘ ਜੀ, ਮੈਂ ਗੱਲ ਕਰ ਰਿਹਾ ਸੀ ਉਹਨਾਂ ਨਾਲ ਪ੍ਰੋਗਰਾਮ 'ਚ, ਤੇ ਉਹਨਾਂ ਨੇ ਤਾਂ ਇੱਕ ਨੁਕਤਾ, ਉਹ ਕਹਿੰਦੇ ਵੀ ਇਹ ਦੱਸੋ ਕਿ ਤੁਸੀਂ ਆ ਮਸ਼ੀਨਾਂ ਤੇ ਇੰਨਾ ਪੈਸਾ ਲਾਉਂਦੇ ਹੋ, ਚੰਦ ਦਿਨਾਂ ਲਈ ਉਹ ਮਸ਼ੀਨਾਂ ਵਰਤੋਂ ਚ ਆਉਂਦੀਆਂ ਕਿ ਜੀ ਆ ਪਰਾਲੀ ਸੰਭਾਲਣ ਮਸ਼ੀਨਾਂ, ਉਹ ਢੇਰ ਲੱਗੇ ਪਏ ਨੇ ਅਜੇ ਤੱਕ, ਉਹ ਤਾਂ ਸਹੀ ਤਰੀਕੇ ਨਾਲ ਸਾਂਭੀ ਨਹੀਂ ਗਈ। ਤੇ ਫਿਰ ਜੇ ਮਸ਼ੀਨਾਂ ਕੰਮੇ ਨਹੀਂ ਆਉਣੀਆਂ, ਉਹ ਚੰਦ ਦਿਨਾਂ ਲਈ ਤੁਸੀਂ ਇੰਨਾ ਪੈਸਾ ਬਲੌਕ ਕਰਕੇ ਰੱਖ ਦਿੰਦੇ ਹੋ, ਤੇ ਉਹਦੇ ਨਾਲ ਉਹ ਪੈਸਾ ਕਿਸਾਨਾਂ ਨੂੰ ਪਰਾਲੀ ਸੰਭਾਲਣ ਲਈ ਉਹ ਦੇ ਦਿਓ, ਉਹ ਆਪ ਹੀ ਸੰਭਾਲ ਲੈਣਗੇ। ਕੰਪਨੀਆਂ ਨੂੰ ਲੁਟਾ ਦੇਣਾ, ਕਿਸਾਨ ਨੂੰ ਨਹੀਂ ਦੇਣਾ, ਨਾ ਮੁੱਲ ਪੂਰਾ ਤੇ ਨਾ ਸੰਭਾਲਣ ਲਈ ਆ। ਫਿਰ ਚਲੋ ਜੀ, ਆਪਾਂ ਜੇ ਅੱਗ ਲੱਗਦੀ ਹੈ ਤਾਂ ਪ੍ਰਦੂਸ਼ਣ ਹੁੰਦਾ, ਪਰ ਕੀ 365 ਦਿਨ ਅੱਗ ਲੱਗਦੀ ਹੈ? ਆਪਾਂ ਫੇਰ ਕਹਿ ਰਹੇ ਹਾਂ, ਕਿ ਮੈਂ ਅੱਗ ਲਾਉਣ ਨੂੰ ਵਾਜਬ ਨਹੀਂ ਮੰਨਦਾ, ਇਹ ਨਹੀਂ ਲੱਗਣੀ ਚਾਹੀਦੀ। ਇਸ ਨੂੰ ਰੋਕਣ ਦੇ ਲਈ ਕਿਸਾਨ ਤੋਂ ਲੈ ਕੇ, ਜਥੇਬੰਦੀਆਂ ਤੋਂ ਲੈ ਕੇ, ਰਾਜਨੀਤਿਕ ਧਿਰਾਂ ਤੋਂ ਲੈ ਕੇ, ਸਮਾਜਿਕ ਧਿਰਾਂ ਤੋਂ ਲੈ ਕੇ, ਸਰਕਾਰਾਂ ਤੋਂ ਲੈ ਕੇ ਅਦਾਲਤਾਂ ਤੱਕ ਨੂੰ ਇਸੇ ਨੁਕਤੇ ਦਾ ਹੱਲ ਕੱਢਣਾ ਚਾਹੀਦਾ। ਇੰਨੇ ਸਾਲਾਂ ਤੋਂ ਹਰ ਵਾਰ ਇਹ ਮੁੱਦਾ ਆਉਂਦਾ ਤੇ ਫਿਰ ਲੰਘ ਜਾਂਦਾ, ਕਿਉਂ ਇਹਦਾ ਪੱਕਾ ਹੱਲ ਨਹੀਂ? ਜੇ ਤੁਹਾਨੂੰ ਲੱਗਦਾ ਕਿ ਪਰਚੇ ਕਰਕੇ, 15 ਲੱਖ ਜੁਰਮਾਨਾ ਕਰਕੇ, ਅੰਦਰ ਭੇਜ ਕੇ ਹੱਲ ਹੁੰਦਾ ਤਾਂ ਕਰਕੇ ਦੇਖ ਲਓ। ਇਹ ਹੱਲ ਨਹੀਂ ਹੈ ਇਹਦਾ, ਪਰਮਾਨੈਂਟ ਸਾਨੂੰ ਹੱਲ ਲੱਭਣਾ ਪੈਣਾ। ਉਹਦੇ ਲਈ ਕਿਸਾਨ ਦੀ ਆਮਦਨ 'ਚ ਇਹਨੂੰ ਜੋੜੋ, ਉਸ ਦੇ ਲਈ ਇਹ ਸਹਾਇਤਾ ਰਾਸ਼ੀ ਵਜੋਂ ਦਵੋ, ਪਰ ਕਿਸੇ ਫਾਰਮੂਲੇ ਤੇ ਆਉਣਾ ਪੈਣਾ। ਹੁਣ ਸਵਾਲ ਇਹ ਹੈ ਕਿ ਅੱਗ ਲੱਗਦੀ ਹੈ ਜੀ 30 ਤੋਂ 50 ਦਿਨ, ਮਤਲਬ ਪੀਰੀਅਡ ਆਉਂਦਾ 1.5 ਮਹੀਨੇ, 1.75 ਮਹੀਨੇ ਦਾ, ਜਦੋਂ ਝੋਨਾ ਵੱਢ ਹੋ ਗਿਆ ਤੇ ਉਸ ਤੋਂ ਬਾਅਦ ਪਰਾਲੀ ਨੂੰ ਅੱਗ ਲੱਗਣ ਦੀ, ਉਧਰ ਸਰਦੀ ਸ਼ੁਰੂ ਹੋ ਜਾਂਦੀ ਹੈ, ਮੌਸਮ 'ਚ ਨਮੀ ਆ ਜਾਂਦੀ ਹੈ ਤੇ ਉਹਦੇ ਕਾਰਨ ਵੀ ਪ੍ਰਦੂਸ਼ਣ ਉਹ ਹੁੰਦਾ ਜੀ ਕਹਿੰਦੇ। ਤੇ ਪਰ ਬਹਾਨਾ ਸਾਰਾ ਪੰਜਾਬ ਦੇ, ਹਰਿਆਣਾ ਦੇ ਸਿਰ ਮੜ੍ਹਿਆ ਜਾਂਦਾ ਦਿੱਲੀ ਵਾਲਿਆਂ ਵੱਲੋਂ ਕਿ ਜੀ ਇਹ ਅੱਗ ਲਾਉਂਦੇ ਨੇ ਖੇਤਾਂ ਨੂੰ। ਮੈਂ ਅੰਕੜੇ ਦੇਖ ਰਿਹਾ ਸੀ, ਸਾਲ 2022 ਦੇ ਵਿੱਚ ਪੰਜਾਬ 'ਚ 50,000 ਦੇ ਕਰੀਬ ਕੇਸ ਮਾਮਲੇ ਆਏ ਜੀ, ਹੈ ਨਾ। ਫਿਰ 2023 ਦੇ ਵਿੱਚ ਘਟ ਕੇ 36,000 ਹੋ ਗਏ, 2024 'ਚ ਘਟ ਕੇ 10,000 ਹੋ ਗਏ ਜੀ, ਹੈ ਨਾ। ਹਰਿਆਣਾ 'ਚ 2022 ਦੇ ਵਿੱਚ 3600 ਦੇ ਕਰੀਬ ਸੀ, 23 'ਚ 2400 ਰਹਿ ਗਏ, 24 ਦੇ ਵਿੱਚ 1300 ਰਹਿ ਗਏ। ਘਟ ਰਹੇ ਨੇ ਜੀ ਮਾਮਲੇ ਤਾਂ। ਇਹ ਹੁਣ ਸਖਤੀ ਨਾਲ ਕਹਿ ਰਹੇ ਹੋ ਤੁਸੀਂ, ਜਾਂ ਤੁਹਾਡੇ ਰਿਕਾਰਡ 'ਚ ਘੱਟ ਚੜ੍ਹ ਰਹੇ ਨੇ, ਜਾਂ ਲੋਕ ਸਮਝਦਾਰ ਹੋ ਗਏ ਨੇ, ਜਾਂ ਲੋਕ ਆਪ ਹੀ ਔਖਾ ਭਾਰਾ ਟਾਈਮ ਕੱਟਣ ਲੱਗੇ ਨੇ, ਜਾਂ ਤੁਸੀਂ ਕਹਿੰਦੇ ਜੀ ਅਸੀਂ ਸੰਭਾਲਣ ਵਾਲਾ ਫਾਰਮੂਲਾ ਲਿਆਂਦਾ। ਪਰ ਉਹਦੇ ਬਾਵਜੂਦ ਵੀ ਪ੍ਰਦੂਸ਼ਣ ਦੇ ਲਈ ਕਿਸਾਨ ਜ਼ਿੰਮੇਵਾਰ। ਬਈ ਜੇ ਸਾਲ 'ਚ 30 ਤੋਂ 50 ਦਿਨ ਪਰਾਲੀ ਨੂੰ ਅੱਗ ਲੱਗਣ ਨਾਲ ਇਸ ਪ੍ਰਦੂਸ਼ਣ ਦਾ ਅਸਰ ਹੈ, ਤਾਂ ਜਿਹੜਾ ਬਾਕੀ 365 ਦਿਨ ਪ੍ਰਦੂਸ਼ਣ ਫੈਲਾਉਣ ਵਾਲੀਆਂ ਧਿਰਾਂ ਨੇ ਜੀ, ਜਿਹੜੀਆਂ ਸੱਤੇ ਦਿਨ 24 ਘੰਟੇ ਫੈਕਟਰੀਆਂ ਦਾ ਧੂੰਆਂ ਨਿਕਲਦਾ, ਉਦਯੋਗ ਦਾ ਧੂੰਆਂ ਨਿਕਲਦਾ, ਇਹ ਕੈਮੀਕਲ ਵਾਲਾ ਪ੍ਰਦੂਸ਼ਣ ਹੈ, ਇਹ ਹਵਾ 'ਚ ਫੈਲਾਇਆ ਪ੍ਰਦੂਸ਼ਣ ਹੈ, ਇਹ ਜੀ ਗੱਡੀਆਂ, ਕਾਰਾਂ, ਏਸੀਆਂ ਵਾਲਾ ਪ੍ਰਦੂਸ਼ਣ ਹੈ, ਹੈ ਨਾ, ਇਹ ਜੀ ਆਵਾਜ਼ ਵਾਲਾ ਪ੍ਰਦੂਸ਼ਣ ਹੈ, ਉਹ ਸਾਰੇ ਦੇ ਲਈ ਕਦੇ ਕਿਸੇ ਨੂੰ ਜ਼ਿੰਮੇਵਾਰ ਠਹਿਰਾਉਣਾ ਜੀ? ਚੰਗਾ ਲੱਗਦਾ ਜੇ ਮਾਨਯੋਗ ਸੁਪਰੀਮ ਕੋਰਟ ਹਦਾਇਤ ਕਰਦੀ ਕਿ ਫੈਕਟਰੀ ਵਾਲਿਆਂ ਨੂੰ ਕਰੋ 50 ਲੱਖ ਜੁਰਮਾਨਾ, ਫੈਕਟਰੀ ਵਾਲਿਆਂ ਨੂੰ ਕਰੋ ਗ੍ਰਿਫਤਾਰ, 10 ਫੈਕਟਰੀ ਵਾਲੇ ਗ੍ਰਿਫਤਾਰ ਕਰੋਗੇ ਤਾਂ ਬਾਕੀ ਨੂੰ, ਜਿਵੇਂ ਤੁਸੀਂ ਕਿਹਾ ਨਾ ਕਿ ਸਾਰੇ ਕਿਸਾਨ ਗ੍ਰਿਫਤਾਰ ਨਹੀਂ ਕਰਨ ਨੂੰ ਕਹਿ ਰਹੇ, ਅਸੀਂ ਤਾਂ ਕਹਿ ਰਹੇ ਹਾਂ ਕਿ ਸੰਕੇਤਕ ਕੁਝ ਕਰ ਲਓ, ਤਾਂ ਉਸੇ ਤਰ੍ਹਾਂ ਕਰ ਲਓ ਕੁਝ ਫੈਕਟਰੀਆਂ ਵਾਲੇ, ਵੱਡੇ ਕਾਰਖਾਨੇ ਵਾਲੇ, ਵੱਡੇ ਉਦਯੋਗਪਤੀ। ਤੇ ਦਿੱਲੀ ਦਾ ਆਪਣਾ ਪ੍ਰਦੂਸ਼ਣ, ਕੂੜੇ ਦਾ, ਫੈਕਟਰੀਆਂ ਦਾ, ਕਾਰਾਂ ਗੱਡੀਆਂ ਦਾ, ਏਸੀਆਂ ਦਾ, ਹੈ ਨਾ, ਤੇ ਆ ਆਵਾਜ਼ ਦਾ, ਹੈ ਇਹ ਬਾਹਰ ਨਿਕਲਦੇ ਗੰਦ ਦਾ, ਕੂੜੇ ਦਾ, ਘਰ ਦੇ ਦਾ, ਸਾਰੇ ਦਾ, ਰਹਿੰਦ ਖੂੰਹਦ ਦਾ, ਉਹ ਸਾਰਾ।
ਕੁੱਲ ਪ੍ਰਦੂਸ਼ਣ ਦਾ 10 ਤੋਂ 12% ਇਹ ਪ੍ਰਦੂਸ਼ਣ ਹੈ ਜਿਹੜਾ ਰਹਿੰਦ ਖੂੰਹਦ ਨੂੰ ਅੱਗ ਲੱਗਣ ਵਾਲਾ। ਇਹ 10% ਨਾਲ ਵੀ ਇਹ ਘਟ ਜਾਵੇ ਤਾਂ ਵੀ ਬਹੁਤ ਰਾਹਤ ਹੈ, ਪਰ ਜਿਹੜਾ 90% ਆ ਜਨਾਬ, ਉਹ ਚੋਂ ਕਦੋਂ ਘਟਾਉਣਾ ਤੇ ਉਹ ਚੋਂ ਕਿਹਨੇ ਘਟਾਉਣਾ? ਸਵਾਲ ਇਹ ਹੈ। ਇਸ ਸਵਾਲ ਤੇ ਜ਼ਰੂਰ ਗੌਰ ਕਰਿਓ ਜੀ ਕਿ ਇਹ ਪ੍ਰਦੂਸ਼ਣ ਘਟਾਉਣ ਲਈ ਤੁਸੀਂ ਕੀ ਕਰ ਰਹੇ ਹੋ। ਪਟਿਆਲਾ ਜੇਲ੍ਹ ਤੋਂ ਸੰਗਰੂਰ ਜੇਲ੍ਹ ਸ਼ਿਫਟ ਕੀਤੇ ਗਏ ਸੂਰੀ ਕਤਲਕਾਂਡ ਦੇ ਮਾਮਲੇ ਦੇ ਵਿੱਚ ਆਰੋਪੀ ਸੰਦੀਪ ਸਿੰਘ ਦਾ ਮਾਮਲਾ ਕਾਫੀ ਟੇਢਾ ਹੁੰਦਾ ਜਾ ਰਿਹਾ। ਇੱਕ ਪਾਸੇ ਪੰਜਾਬ ਪੁਲਿਸ ਪਹਿਲਾਂ ਇਸ ਖਬਰ ਦੇ ਹਵਾਲੇ ਨਾਲ, ਜੇਲ੍ਹ ਪ੍ਰਸ਼ਾਸਨ ਇਸ ਖਬਰ ਦੇ ਹਵਾਲੇ ਨਾਲ ਸਾਹਮਣੇ ਆਉਂਦਾ ਹੈ ਕਿ ਬੈਰਕ ਦੇ ਵਿੱਚ ਸੰਦੀਪ ਸਿੰਘ ਨੇ ਸਾਬਕਾ ਪੁਲਿਸ ਅਧਿਕਾਰੀ ਜਿਹੜੇ ਬੜੇ ਉਮਰ ਦਰਾਜ ਹੋ ਗਏ, ਉਹਨਾਂ ਦੇ ਉੱਤੇ ਜੀ ਰਾਡ ਨਾਲ ਹਮਲਾ ਕਰਤਾ ਤੇ ਉਹ ਜ਼ਖਮੀ ਨੇ, ਉਹਨਾਂ ਨੂੰ ਹਸਪਤਾਲ ਲਿਜਾਣਾ ਪਿਆ, ਜਿਨ੍ਹਾਂ ਚੋਂ ਬਾਕੀਆਂ ਨੂੰ ਤਾਂ ਤੁਰੰਤ ਛੁੱਟੀ ਛੁੱਟੀ ਮਿਲ ਗਈ। ਇੱਕ ਸੂਬਾ ਸਿੰਘ ਨੂੰ, ਜਿਹੜਾ ਇੰਸਪੈਕਟਰ ਸੀਗਾ ਜੀ, ਉਹਨੂੰ ਆਈਸੀਯੂ 'ਚ ਰੱਖਣਾ ਪੈ ਗਿਆ ਤੇ 7 ਦਿਨਾਂ ਬਾਅਦ ਹੁਣ ਉਹਦੀ ਮੌਤ ਹੋ ਗਈ ਜੀ। ਇਹ ਜੇਲ੍ਹ ਪ੍ਰਸ਼ਾਸਨ ਦੇ ਹਵਾਲੇ ਨਾਲ ਖਬਰ ਬਾਹਰ ਆਉਂਦੀ ਹੈ ਕਿ ਵੀ ਰੌਡ ਦੇ ਨਾਲ ਹਮਲਾ ਕੀਤਾ ਗਿਆ ਪੁਲਿਸ ਵਾਲਿਆਂ ਤੇ। ਕਿਹੜੇ ਪੁਲਿਸ ਵਾਲੇ ਨੇ? ਜਿਹੜੇ ਝੂਠੇ ਪੁਲਿਸ ਮੁਕਾਬਲਿਆਂ ਦੇ ਮਾਮਲੇ 'ਚ ਦੋਸ਼ੀ ਕਰਾਰ ਹੋ ਕੇ ਸਜ਼ਾ ਕੱਟ ਰਹੇ ਨੇ। ਹੁਣ ਸਵਾਲ ਇਹ ਹੈ, ਦੂਸਰੇ ਪਾਸੇ ਸੰਦੀਪ ਸਿੰਘ ਦੇ ਵਕੀਲਾਂ ਦਾ, ਉਹਨਾਂ ਦੇ ਭਰਾ ਦਾ ਇਹ ਕਹਿਣਾ ਕਿ ਇਸ ਘਟਨਾ ਦੀ ਆੜ ਦੇ ਵਿੱਚ ਸੰਦੀਪ ਸਿੰਘ ਤੇ ਜੋ ਤਸ਼ੱਦਦ ਜੇਲ੍ਹ ਦੇ ਅੰਦਰ ਢਾਇਆ ਗਿਆ, ਉਸ ਨੂੰ ਬਿਆਨ ਕਰਨਾ ਵੀ, ਉਸ ਨੂੰ ਪ੍ਰਗਟਾਉਣਾ ਵੀ, ਉਸ ਨੂੰ ਦੱਸਣਾ ਵੀ ਅਸੀਂ ਸਮਰੱਥ ਨਹੀਂ ਹੈਗੇ ਕਿ ਇਸ ਤਰ੍ਹਾਂ ਦਾ ਤਸ਼ੱਦਦ ਕੀਤਾ ਗਿਆ। ਲੱਕ ਤੋਂ ਥੱਲੇ ਥੱਲੇ ਜੋ ਉਹਦਾ ਨਾਸ ਕੀਤਾ ਗਿਆ। ਕਹਿੰਦੇ ਧਰਨਾ ਸ਼ੁਰੂ ਹੋਇਆ, ਮੁਜ਼ਾਹਰਾ ਸ਼ੁਰੂ ਹੋਇਆ, ਵਕੀਲ ਨੇ ਉਹ 'ਚ ਵੀ ਗੱਲ ਰੱਖੀ, ਮਾਮਲਾ ਅਦਾਲਤ ਤੱਕ ਲੈ ਕੇ ਗਏ, ਅਦਾਲਤ ਨੂੰ ਵੀਡੀਓ ਕਾਨਫਰੈਂਸਿੰਗ ਰਾਹੀਂ ਦਿਖਾਉਣ ਦੀ ਕੋਸ਼ਿਸ਼ ਕੀਤੀ, ਉੱਥੇ ਕਹਿੰਦੇ ਕਿ ਉਹ ਸਾਰੇ ਰਾਜ ਖੁੱਲ੍ਹ ਗਏ, ਪੁਲਿਸ ਨੂੰ ਝਾੜਾਂ ਪਈਆਂ, ਹੈ ਨਾ। ਤੇ ਇਹ ਸਭ ਦੇ ਦਰਮਿਆਨ ਪੁਲਿਸ ਕਹਿੰਦੀ ਜੀ ਪੇਸ਼ ਨਹੀਂ ਕਰ ਸਕਦੇ ਅਸੀਂ, ਵੀਡੀਓ ਕਾਨਫਰੈਂਸ ਨਹੀਂ ਕਰ ਸਕਦੇ ਜੀ, ਖਤਰਨਾਕ ਪਹਿਲੂ ਹੈ, ਇਸ ਲਈ ਬਾਹਰ ਲਿਆਉਣਾ ਸੰਦੀਪ ਸਿੰਘ ਨੂੰ ਖਤਰੇ ਤੋਂ ਖਾਲੀ ਨਹੀਂ, ਅਦਾਲਤ 'ਚ ਪੇਸ਼ ਕਰਨਾ ਔਖਾ। ਫਿਰ ਜਨਾਬ ਪਟਿਆਲੇ ਤੋਂ ਸੰਗਰੂਰ ਲਿਜਾਣਾ ਆਸਾਨ ਸੀ, ਅਦਾਲਤ 'ਚ ਪੇਸ਼ ਕਰਨਾ ਔਖਾ ਸੀ। ਕਮਾਲ ਦਾ ਵਾਜਬ ਤਰੀਕਾ ਵੀ। ਚਲੋ, ਇਸ ਦੇ ਦੌਰਾਨ ਜੀ ਸੰਦੀਪ ਸਿੰਘ ਨੂੰ ਪਟਿਆਲੇ ਜੇਲ੍ਹ ਚੋਂ ਕੱਢ ਕੇ ਸੰਗਰੂਰ ਜੇਲ੍ਹ ਸ਼ਿਫਟ ਕਰਤਾ। ਪਰਿਵਾਰ ਮੰਗ ਕਰ ਰਿਹਾ, ਅਦਾਲਤ ਹਦਾਇਤ ਕਰ ਰਹੀ ਹੈ, ਡਾਕਟਰੀ ਟੀਮਾਂ ਜਾ ਕੇ ਬੈਠ ਰਹੀਆਂ, ਮੈਡੀਕਲ ਦੀ ਵਾਰੀ ਉਹ ਨਹੀਂ, ਦਿਨ ਲੰਘਾਈ ਜਾਓ, ਕੱਲ੍ਹ ਦਾ ਲੰਘ ਗਿਆ, ਅੱਜ ਦਾ ਲੰਘ ਗਿਆ। 2-3 ਦਿਨ ਲੰਘਾਉਣ ਤੋਂ ਬਾਅਦ ਆਖਰ ਸਖਤੀ ਨਾਲ ਜਦੋਂ ਹਦਾਇਤ ਹੋਈ ਤਾਂ ਅੱਜ ਫਿਰ ਦੁਬਾਰਾ ਇਸ ਦੇ ਉੱਤੇ ਚਾਰਜ ਹੋਈ ਤੇ ਸੰਦੀਪ ਸਿੰਘ ਨੂੰ ਹਸਪਤਾਲ ਲੈ ਗਏ ਜੀ ਕਿ ਚਲੋ ਜੀ ਆਪਾਂ ਉਹਦਾ ਮੈਡੀਕਲ ਕਰਾ ਲੈਂਦੇ ਹਾਂ। ਮਾਹਿਰਾਂ ਦਾ ਮੰਨਣਾ ਹੈ ਕਿ 2-3 ਦਿਨ ਟਪਾਉਣ ਤੋਂ ਬਾਅਦ ਕਾਫੀ ਕੁਝ ਉਹਦੇ ਵਿੱਚ ਸਿਹਤ 'ਚ ਸੁਧਾਰ ਆ ਸਕਦਾ ਹੁੰਦਾ ਹੈ। ਅਜਿਹੇ ਪੁਲਿਸ ਕੋਲ ਨੁਕਤੇ ਹੁੰਦੇ ਨੇ ਕਿ ਫੱਟ ਕਿਵੇਂ ਮਾਰਨਾ, ਸੱਟ ਕਿਵੇਂ ਮਾਰਨੀ ਹੈ, ਉਹ ਤਰੀਕਾਕਾਰ ਤੋਂ ਵਾਕਫ ਨੇ, ਸੋ ਇਸ ਲਈ ਪਰ ਤਾਂ ਵੀ ਮੈਡੀਕਲ ਰਿਪੋਰਟ ਦਾ ਇੰਤਜ਼ਾਰ ਹੈ। ਹੁਣ ਜਿਹੜੇ ਨੁਕਤੇ ਤੇ ਪਹਿਲੂ ਬਚਣਾ ਬਣਦਾ, ਸੰਦੀਪ ਸਿੰਘ ਨੇ ਇੱਕ ਕਤਲ ਕੀਤਾ, ਸੂਰੀ ਕਤਲ ਕਾਂਡ। ਉਸ ਬੰਦੇ ਦਾ, ਸੂਰੀ ਦਾ ਜਿਹੋ ਜਿਹਾ ਭਾਸ਼ਾ ਸੀ, ਜਿਹੋ ਜਿਹੇ ਕਾਰੇ ਸੀ, ਉਸ ਨੂੰ ਕਾਨੂੰਨੀ ਤੌਰ ਤੇ ਲੜਨ ਦੀ ਬਜਾਏ ਆਪ ਸਜ਼ਾ ਦੇਣ ਦੇ ਪਾਸੇ ਸੰਦੀਪ ਸਿੰਘ ਤੁਰਿਆ ਤੇ ਉਸ ਨੂੰ ਕਤਲ ਮੰਨ ਕੇ ਕਾਨੂੰਨ ਨੇ ਆਪਣੀ ਪ੍ਰਕਿਰਿਆ ਤਹਿਤ ਉਸ ਦੇ ਉੱਤੇ ਕੇਸ ਚੱਲਿਆ, ਟਰਾਇਲ ਦੇ ਵਿੱਚ ਆ ਜੇ ਟਰਾਇਲ ਚੱਲ ਰਿਹਾ। ਇੱਕ ਟਰਾਇਲ ਵਾਲਾ ਕੈਦੀ ਹੈ, ਮਤਲਬ ਕੈਦੀ ਨਹੀਂ ਗਾ ਨਾ, ਟਰਾਇਲ ਦੇ ਵਿੱਚ ਹੈ, ਤੇ ਦੂਸਰੇ ਪਾਸੇ ਉਹ ਕੈਦੀ ਨੇ ਜਿਨ੍ਹਾਂ ਨੂੰ ਸਜ਼ਾ ਸੁਣਾਈ ਜਾ ਚੁੱਕੀ ਹੈ। ਪਹਿਲਾਂ ਤਾਂ ਇਹਨਾਂ ਦੋਵਾਂ ਨੂੰ ਬੈਰਕ 'ਚ ਇਕੱਠਿਆਂ ਰੱਖਣਾ ਆਪਣੇ ਸਵਾਲ ਹੈ ਜੀ। ਫਿਰ ਦੂਜਾ, ਜਿਹੋ ਜਿਹੀ ਭਾਵਨਾ 'ਚੋਂ ਵਿਚਰ ਰਿਹਾ ਸੰਦੀਪ ਸਿੰਘ, ਜਿਹ 'ਚੋਂ ਉਹਨੇ ਉਹ ਐਕਸ਼ਨ ਲਿਆ, ਕਤਲ ਕਰਤਾ, ਤੇ ਤੁਸੀਂ ਉਸ ਨੂੰ ਬੈਰਕ 'ਚ ਕਿਹੜੀ 'ਚ ਬੰਦ ਕਰ ਰਹੇ ਹੋ? ਜਿਹੜੇ ਪੁਲਿਸ ਵਾਲੇ ਝੂਠੇ ਪੁਲਿਸ ਮੁਕਾਬਲਿਆਂ 'ਚ ਦੋਸ਼ੀ ਕਰਾਰ ਦਿੱਤੇ ਗਏ ਨੇ, ਉਹਨਾਂ ਨਾਲ ਉਹਦਾ ਤੁਸੀਂ ਕਹਿੰਦੇ ਹੋ ਸੁਖਾਵਾਂ ਮਾਹੌਲ ਹੋਊਗਾ ਅੰਦਰ ਬੈਰਕ 'ਚ। ਫਿਰ ਇਹ ਅਣਗਹਿਲੀ ਹੈ, ਗਲਤੀ ਹੈ, ਸਾਜ਼ਿਸ਼ ਹੈ, ਜਾਣਬੁੱਝ ਕੇ ਹੈ, ਕਿਹਦੀ ਸ਼ਹਿ ਤੇ ਹੈ ਸਾਰਾ ਕੁਝ? ਸਵਾਲ ਤਾਂ ਇਹ ਖੜਾ। ਫਿਰ ਰਾੜ ਆਪਣੇ ਆਪ ਹੀ ਬੈਰਕ 'ਚ ਤੁਰ ਕੇ ਆ ਗਈ ਕਿ ਕਿਸੇ ਨੇ ਪਹੁੰਚਾਈ? ਹਮਲਾ ਪਹਿਲਾਂ ਪੁਲਿਸ ਨੇ ਕੀਤਾ ਕਿ ਸੰਦੀਪ ਨੇ ਕੀਤਾ? ਜੇ ਸੰਦੀਪ ਨੇ ਕੀਤਾ ਤਾਂ ਰਾੜ ਸੀ ਜਾਂ ਰਾੜ ਬਣ ਗਈ, ਜਾਂ ਬਜ਼ੁਰਗਾਂ ਤੇ ਨੌਜਵਾਨ 'ਚ ਹੋਈ ਲੜਾਈ ਦੇ ਵਿੱਚ ਬਜ਼ੁਰਗ ਤੇ ਸੱਟ ਫੇਟ ਲੱਗ ਗਈ? ਇਹ ਕਿੰਨੇ ਸਵਾਲ ਖੜੇ ਨੇ। ਕਿਸੇ ਸਵਾਲ ਦਾ ਅਜੇ ਸਰਕਾਰ ਨੇ, ਜੇਲ੍ਹ ਪ੍ਰਸ਼ਾਸਨ ਨੇ, ਜੇਲ੍ਹ ਮੰਤਰੀ ਨੇ, ਗ੍ਰਹਿ ਮੰਤਰੀ ਨੇ, ਮੁੱਖ ਮੰਤਰੀ ਨੇ ਜਵਾਬ ਨਹੀਂ ਦਿੱਤਾ। ਸੁਪਰਡੈਂਟ ਸਾਹਿਬ ਤਾਂ, ਜੇਲ੍ਹ ਸੁਪਰਡੈਂਟ ਸਾਹਿਬ ਤਾਂ ਕਹਿੰਦੇ ਵੀ ਅਸੀਂ ਤਾਂ ਕੋਈ ਕੁੱਟਮਾਰ ਹੀ ਨਹੀਂ ਕੀਤੀ। ਟੱਬਰ ਤੇ ਵਕੀਲ ਕਹਿੰਦਾ ਕਿ ਬਹੁਤ ਮਾੜੀ ਕੁੱਟਮਾਰ ਹੈ ਜੀ, ਜੱਜ ਸਾਹਿਬ ਸਾਹਮਣੇ ਦਿਖਾਇਆ ਤਾਂ ਜੱਜ ਸਾਹਿਬ ਹੈਰਾਨ ਰਹਿ ਗਏ ਜੀ ਵੀਡੀਓ ਕਾਨਫਰੈਂਸਿੰਗ 'ਚ। ਉਧਰ ਪੁਲਿਸ ਵਾਲੇ ਕਹਿੰਦੇ ਵੀ ਸਾਡੇ ਬੰਦੇ ਨੂੰ ਮਾਰਤਾ ਜੀ ਇਹਨੇ ਤਾਂ। ਹੁਣ ਸਵਾਲ ਇਹ ਖੜਾ ਜਨਾਬ, ਇਹ ਇੱਕੋ ਬੈਰਕ 'ਚ ਇਹ ਬੰਦੇ ਕਿਵੇਂ ਆਏ? ਪਹਿਲਾ ਹਮਲਾ ਕਿਹਨੇ ਕੀਤਾ? ਕੀ ਸੱਚਮੁੱਚ ਰਾੜ ਸੀ ਜਾਂ ਨਹੀਂ ਸੀ? ਰਾੜ ਕਿਹਦੇ ਤੇ ਕਿਹਨੂੰ ਮਾਰੀ ਗਈ ਤੇ ਕਿਹਨੇ ਵਾਪਸ ਲੈ ਕੇ ਮਾਰੀ, ਜਾਂ ਕਿਹਨੇ ਪਹਿਲਾਂ ਸੀ, ਪਹਿਲਾਂ ਕਿਹਨੇ ਵਾਰ ਕੀਤਾ, ਹੈ ਨਾ? ਇਹ ਕਿੰਨੇ ਸਵਾਲ ਨੇ ਜਿਹਦੇ ਜਵਾਬ ਦੇਣ ਤੋਂ ਅਜੇ ਸਿਸਟਮ ਸਾਡਾ ਭਗੌੜਾ ਹੈ। ਪਰ ਸੰਦੀਪ ਸਿੰਘ ਦਾ ਮਾਮਲਾ ਬਹੁਤ ਚਰਚਾ 'ਚ ਹੈ। ਮੁੱਖ ਮੰਤਰੀ bhagwantmann ਜੀ ਤਾਂ ਮਿਸ਼ਨ ਚੜ੍ਹਦੀ ਕਲਾ ਰਾਹੀਂ ਲੋਕਾਂ ਤੋਂ ਪੈਸੇ ਮੰਗਣ ਲੱਗ ਗਏ। ਇਹਦਾ ਮਤਲਬ ਸਰਕਾਰ ਦੇ ਹੱਥ ਖੜੇ ਨੇ, ਖਜ਼ਾਨਾ ਖਾਲੀ ਹੈ, ਡੁਗਡੁਗੀ ਹੈ, ਤੇ ਲੋਕਾਂ ਨੇ ਜੇ ਕਰਨਾ, ਲੋਕ ਤਾਂ ਆਪੇ ਕਰ ਰਹੇ ਨੇ। ਪਰ ਤੁਸੀਂ ਨਾ ਸੰਦੀਪ ਸਿੰਘ ਦੇ ਮਾਮਲੇ ਤੇ ਮੂੰਹ ਖੋਲ ਰਹੇ ਹੋ, ਨਾ ਪੰਜਾਬ 'ਚ ਯੂਪੀ ਬਿਹਾਰ ਵਾਲੇ ਮਾਮਲੇ ਤੇ ਜੋ ਸਥਿਤੀ ਬਣੀ ਹੈ ਉਹਦੇ ਤੇ ਮੂੰਹ ਕਰ ਰਹੇ ਹੋ। ਕਿਉਂ ਪਿੱਠ ਕਰਕੇ ਭੱਜ ਰਹੇ ਹੋ ਪੰਜਾਬ ਦੇ ਮੁੱਦਿਆਂ ਤੋਂ ਜਨਾਬ? ਮੁੱਖ ਮੰਤਰੀ ਹੋ ਤੁਸੀਂ, ਸਿਲੈਕਟਡ ਨਹੀਂ ਹੈਗੇ, ਇਲੈਕਟਡ ਹੋ। ਤੁਸੀਂ ਆਪਣੇ ਆਕਾ ਸਿਲੈਕਟ ਕਰ ਲਏ, ਪਰ ਲੋਕਾਂ ਨੇ ਤੁਹਾਨੂੰ ਇਲੈਕਟ ਕੀਤਾ। ਇਲੈਕਟਡ ਮੁੱਖ ਮੰਤਰੀ ਜਵਾਬਦੇਹ ਹੈ ਲੋਕਾਂ ਨੂੰ, ਤੁਸੀਂ ਤਾਂ ਇਹੀ ਕਹਿੰਦੇ ਹੁੰਦੇ ਸੀ। ਹੁਣ ਜਵਾਬ ਕਦੋਂ ਦੇਣਾ ਜਨਾਬ? ਇਹ ਸਵਾਲ ਖੜਾ। ਚਲੋ ਜੀ, rahulgandhi ਨੇ ਇੱਕ ਵਾਰ ਫੇਰ ਵੋਟ ਚੋਰੀ ਦੇ ਮੁੱਦੇ ਤੇ ਕਹਿੰਦੇ ਫਿਰ ਬਾਣੀ ਪਾ ਲਿਆ ਸਿਸਟਮ ਨੂੰ। ਹਾਂ, rahulgandhi ਅੱਜ ਇੱਕ ਵਾਰ ਫਿਰ ਪ੍ਰਗਟ ਹੋਏ ਤੇ ਪ੍ਰਗਟ ਹੋ ਕੇ ਉਹਨਾਂ ਨੇ ਵੋਟ ਚੋਰੀ ਦੇ ਨਵੇਂ ਫਾਰਮੂਲੇ ਤੋਂ ਲੋਕਾਂ ਸਾਹਮਣੇ ਕੁਝ ਪੱਖ ਰੱਖੇ, ਮੈਂ ਰੱਖ ਦਿੰਦਾ। rahulgandhi ਕਹਿੰਦੇ ਵੀ ਵੋਟਰਾਂ ਦੀ ਸੂਚੀਆਂ 'ਚੋਂ ਵੋਟਰਾਂ ਦੇ ਨਾਮ ਡਿਲੀਟ ਕੀਤੇ ਜਾ ਰਹੇ ਨੇ ਤੇ ਬਕਾਇਦਾ ਤੌਰ ਤੇ ਜਿਨ੍ਹਾਂ ਦੇ ਨਾਮ ਵੋਟਰ ਸੂਚੀ 'ਚੋਂ ਗਾਇਬ ਹੋਏ, ਕੱਟੇ ਗਏ, ਡਿਲੀਟ ਕੀਤੇ ਗਏ, ਉਹ ਅੱਜ ਉਹਨਾਂ ਨੂੰ ਜਨਤਕ ਤੌਰ ਤੇ ਸਾਹਮਣੇ ਲਿਆਏ, ਸਟੇਜ ਤੇ ਲਿਆਏ, ਬੁਲਾਇਆ। ਇਲੈਕਸ਼ਨ ਕਮਿਸ਼ਨ ਤਾਂ ਕਹੀ ਜਾਂਦਾ ਕਿ ਸਾਡੇ ਤੇ ਦੋਸ਼ ਝੂਠੇ ਲਾਏ ਜਾ ਰਹੇ ਨੇ ਜੀ, ਨਾਮ ਆਨਲਾਈਨ ਡਿਲੀਟ ਨਹੀਂ ਹੁੰਦਾ, ਪਰ rahulgandhi ਨੇ ਅੱਜ ਦਮ ਭਰਿਆ। congress ਦੇ ਐਮਪੀ ਵੀ ਨੇ, ਲੋਕ ਸਭਾ 'ਚ ਵਿਰੋਧੀ ਧਿਰ ਦੇ ਲੀਡਰ ਵੀ ਨੇ, ਤੇ ਉਸ ਨਾਤੇ ਉਹਨਾਂ ਦੀ ਗੱਲ ਦੇ ਉੱਤੇ ਗੌਰ ਹੋਣਾ ਚਾਹੀਦਾ। ਜਾਂ ਤਾਂ ਉਹਨਾਂ ਨੂੰ ਝੂਠਾ ਸਾਬਤ ਕਰੋ ਜਾਂ ਉਹਨਾਂ ਦਾ ਗੱਲ ਦਾ ਜਵਾਬ ਦਿਓ। ਵੋਟ ਚੋਰੀ ਦੀ ਦੂਸਰੀ ਵਾਰ ਪ੍ਰੈਸ ਕਾਨਫਰੰਸ ਕੀਤੀ ਹੈ rahulgandhi ਨੇ। ਇਸ ਤੋਂ ਪਹਿਲਾਂ 7 ਅਗਸਤ ਨੂੰ ਮੀਡੀਆ ਸਾਹਮਣੇ ਆਪਣੀ ਗੱਲ ਰੱਖ ਚੁੱਕੇ ਸੀ ਤੇ ਹੁਣ ਉਹਨਾਂ ਨੇ ਅੱਜ 31 ਮਿੰਟ ਦਾ ਇੱਕ ਹੋਰ ਸਾਹਮਣੇ ਲਿਆ ਕੇ ਪੇਸ਼ ਕੀਤਾ ਤੇ ਜਿਸ 'ਚ ਵੋਟ ਚੋਰੀ ਦੇ ਨਵੇਂ ਸਬੂਤ, ਨਵੇਂ ਤੱਥ ਰੱਖਣ ਦਾ ਦਾਅਵਾ ਕੀਤਾ। ਉਹ ਕਹਿੰਦੇ ਕਿ ਚੋਣ ਕਮਿਸ਼ਨ ਜਾਣਬੁੱਝ ਕੇ congress ਦੀਆਂ ਵੋਟਾਂ ਨੂੰ ਨਿਸ਼ਾਨੇ ਤੇ ਰੱਖ ਰਿਹਾ ਤੇ ਉਹਨਾਂ ਦੇ ਨਾਮ ਡਿਲੀਟ ਕਰ ਰਿਹਾ। ਇਸ ਵਾਰ rahulgandhi ਨੇ ਜਿਹੜੇ ਸਵਾਲ ਖੜੇ ਕੀਤੇ ਨੇ ਜੀ, ਉਹ ਕੁਛ ਇਸ ਤਰ੍ਹਾਂ ਦੇ ਨੇ। ਉਹ ਕਹਿੰਦੇ ਕਿ ਵੀ ਤਿੰਨ ਤਰ੍ਹਾਂ ਤਾਂ ਮਤਲਬ ਕਿ ਮੇਰੇ ਸਵਾਲ ਨੇ ਸਿੱਧੇ। ਸਵਾਲ ਹੈਗਾ ਕਿ bjp ਉੱਤੇ ਐਂਟੀ ਇਨਕੰਬੈਂਸੀ ਦਾ ਅਸਰ ਕਿਉਂ ਨਹੀਂ ਹੁੰਦਾ, ਮਤਲਬ ਲੋਕਾਂ ਦੇ ਰੋਸ ਦਾ ਹੈ ਨਾ, ਐਂਟੀ ਇਨਕੰਬੈਂਸੀ ਦਾ ਅਸਰ ਕਿਉਂ ਨਹੀਂ ਹੁੰਦਾ? ਕਹਿੰਦੇ ਜਦੋਂ ਬਾਕੀ ਪਾਰਟੀ ਨੂੰ ਹੁੰਦਾ, ਉਹਦੇ ਤੇ ਕਿਉਂ ਨਹੀਂ ਗਾ? ਪਹਿਲਾਂ ਕਹਿੰਦੇ ਜੀ ਜਦੋਂ ਤਕਨੀਕ ਨਹੀਂ ਸੀ ਤਾਂ ਚੋਣਾਂ ਘੱਟ ਸਮੇਂ 'ਚ ਹੋ ਜਾਂਦੀਆਂ ਸੀ, ਹੁਣ ਤਕਨੀਕ ਆ ਗਈ ਤਾਂ ਵੀ ਮਹੀਨੇ ਲੱਗਦੇ ਕਿਉਂ? ਤੀਜਾ ਉਹ ਕਹਿੰਦੇ ਜੀ ਚੋਣ ਕਮਿਸ਼ਨ ਇਲੈਕਟ੍ਰੋਨਿਕ ਡਾਟਾ ਕਿਉਂ ਨਹੀਂ ਉਪਲਬਧ ਕਰਾਉਂਦਾ? ਉਹ ਜਾਣਬੁੱਝ ਕੇ ਵੋਟਰ ਲਿਸਟਾਂ ਦਿੰਦਾ ਨਹੀਂ ਜਿਹਦੇ 'ਚ ਮਸ਼ੀਨਾਂ 'ਚ ਪੜ੍ਹੀਆਂ ਹੀ ਨਾ ਜਾਣ। ਫਿਰ ਉਹਨਾਂ ਨੇ ਕੁਝ ਦੋਸ਼ ਵੀ ਲਾਏ ਨੇ। ਉਹ ਕਹਿੰਦੇ ਵੀ ਚੋਣ ਕਮਿਸ਼ਨ ਸੀਸੀਟੀਵੀ ਫੁਟੇਜ ਨਹੀਂ ਉਪਲਬਧ ਕਰਾਉਂਦਾ ਤਾਂ ਕਿ ਕੋਈ ਸਬੂਤ ਹੀ ਨਾ ਬਚੇ ਜਾਲੀ ਨਕਲੀ ਵੋਟ ਦਾ। ਫਿਰ ਉਹ ਕਹਿੰਦੇ ਚੋਣ ਕਮਿਸ਼ਨ ਸਬੂਤਾਂ ਨੂੰ ਲੁਕਾ ਰਿਹਾ ਤੇ ਫਰਜ਼ੀ VOTING ਰੋਕਣ ਦੀਆਂ ਉਹ ਕੋਸ਼ਿਸ਼ਾਂ ਨਹੀਂ ਕਰ ਰਿਹਾ। ਫਿਰ ਉਹ ਕਹਿੰਦੇ ਮੈਂ ਮੰਗ ਕਰਦਾ ਮਾਨਯੋਗ ਅਦਾਲਤ ਤੋਂ, ਜੁਡੀਸ਼ੀਅਲ ਤੋਂ ਕਿ ਇਸ ਮਾਮਲੇ ਦੇ ਵਿੱਚ ਉਹ ਖੁਦ ਪਹਿਲਕਦਮੀ ਕਰਕੇ ਦਖਲ ਦੇਣ। ਚੋਣ ਕਮਿਸ਼ਨ ਨੂੰ ਚੋਣ ਦੀ ਰੱਖਿਆ ਕਰਨੀ ਚਾਹੀਦੀ ਹੈ, ਨਾ ਕਿ ਕਿਸੇ ਪਾਰਟੀ ਦੀ ਜਿਸ ਦੇ ਉਹ ਲਈ ਕੰਮ ਕਰ ਰਹੇ ਨੇ। ਹੁਣ ਇਹ ਮੁੱਦਿਆਂ ਤੇ rahulgandhi ਨੇ ਸਵਾਲ ਖੜੇ ਕੀਤੇ ਨੇ। ਹੁਣ ਚੋਣ ਕਮਿਸ਼ਨ ਨੂੰ ਘੇਰਦਿਆਂ ਹੋਇਆਂ rahulgandhi ਨੇ ਕਿਤੇ ਵੀ ਪਾਰਟੀ ਦੇ ਹਵਾਲੇ ਨਾਲ ਗੱਲ ਨਹੀਂ ਕੀਤੀ, ਕਿਸੇ ਵੀ ਇੱਕ ਪਾਰਟੀ ਦਾ ਨਾਂ ਨਹੀਂ ਲਿਆ, ਪਰ bjp ਨੇ ਜਿਵੇਂ ਤਾਬੜਤੋੜ ਵਾਪਸ ਹਮਲਾ ਕੀਤਾ, ਉਹ ਘੇਰ ਰਿਹਾ ਚੋਣ ਕਮਿਸ਼ਨ ਨੂੰ ਵਿਰੋਧੀ ਧਿਰ ਦਾ ਲੀਡਰ, ਤੇ ਜਵਾਬ ਦੇਣ ਲਈ ਲਗਾਤਾਰ bjp ਸਾਹਮਣੇ ਆ ਰਹੀ। ਇਹਦਾ ਮਤਲਬ ਫਿਰ ਸੇਕ ਕਿਤੇ ਲੱਗ ਰਿਹਾ। ਪਰ ਚੋਣ ਕਮਿਸ਼ਨ ਇਹਦੇ ਬਾਵਜੂਦ ਵੀ ਕਹਿੰਦਾ ਵੀ ਜੋ ਮਰਜ਼ੀ ਹੋ ਜਾਵੇ, ਅਸੀਂ ਤਾਂ ਪੂਰੇ ਮੁਲਕ 'ਚ ਵੋਟ ਸੁਧਾਈ ਦਾ ਫਾਰਮੂਲਾ ਲਾਗੂ ਕਰਾਂਗੇ ਤੇ punjab 'ਚ ਵੀ ਅਸੀਂ ਐਂਟਰ ਕਰਗੇ। SIR ਕਹਿੰਦੇ ਬਹੁਤੇ ਸੂਬਿਆਂ ਦੇ ਵਿੱਚ ਵੋਟਰਾਂ ਨੂੰ ਕਈ ਦਸਤਾਵੇਜ਼ ਨਹੀਂ ਦੇਣੇ ਪੈਣੇ, ਸਾਲ ਦੇ ਅੰਤ ਤੱਕ ਇਹ ਵੋਟਰ ਪ੍ਰਕਿਰਿਆ ਸ਼ੁਰੂ ਹੋ ਜਾਣੀ ਆ। ਇਹ punjab 'ਚ ਵੀ ਹੋਊਗੀ ਤੇ ਬਾਕੀ ਸੂਬਿਆਂ 'ਚ ਹੋਊਗੀ। ਕਈ ਥਾਵਾਂ ਤੇ ਕਹਿੰਦੇ ਡਾਕੂਮੈਂਟ ਦੇਣ ਦੀ ਲੋੜ ਨਹੀਂ। ਚਲੋ ਦੇਖਦੇ ਹਾਂ ਜੀ, ਇਹ ਤਾਂ ਉਹਨਾਂ ਦਾ ਕਹਿਣਾ ਹੈ। ਪਰ ਵੋਟ ਸੁਧਾਈ ਇੱਕ ਵਾਰ ਮੁੱਦਾ ਤਾਂ ਬਣਿਆ ਹੋਇਆ ਤੇ ਸ਼ੰਕੇ ਸ਼ੋਭੇ ਤੇ ਖੜੇ ਨੇ।
ਦੂਸਰੇ ਪਾਸੇ ਇੱਕ ਪਹਿਲੂ ਹੋਰ ਹੈ। ਚੋਣ ਕਮਿਸ਼ਨ ਕਹਿੰਦਾ ਬਿਹਾਰ ਦੀਆਂ ਵੋਟਾਂ ਦੇ ਨਾਲ ਅਸੀਂ ਇੱਕ ਨਵਾਂ ਪਹਿਲੂ ਲੈ ਕੇ ਆ ਰਹੇ ਹਾਂ। ਉਹ ਪਹਿਲੂ ਕੀ ਹੈ? ਉਹ ਪਹਿਲੂ ਇਹ ਹੈ ਜੀ ਕਿ EVM ਦੇ ਵਿੱਚ ਜਿਹੜੀ ਹੁਣ ਉਮੀਦਵਾਰ ਦੇ ਫੋਟੋ, ਨਾਮ, ਚੋਣ ਨਿਸ਼ਾਨ ਇਹ ਹੁੰਦਾ ਹੈ, ਇਹ ਹੁਣ ਰੰਗੀਨ ਹੋਊਗਾ। ਮਤਲਬ ਨਹੀਂ ਪਹਿਲਾਂ ਉਹ ਬਲੈਕ ਐਂਡ ਵਾਈਟ ਹੁੰਦਾ ਸੀ, ਉਹ ਫੋਟੋ ਦਿਖਦੀ ਹੋ ਨਹੀਂ ਸੀ, ਸਕੈਚ ਜਿਹੇ ਵਾਂਗ ਹੁੰਦੀ ਸੀ, ਜਾਂ ਕਿਸੇ ਬਹੁਤ ਕਾਲੀ ਹੋ ਜਾਂਦੀ ਸੀ ਜਾਂ ਬਹੁਤ ਚਿੱਟੀ ਜਿਹੀ ਹੋ ਜਾਂਦੀ ਸੀ, ਬੰਦੇ ਚਿਹਰੇ ਮੋਹਰੇ ਪਹਿਚਾਣ ਨਹੀਂ ਹੁੰਦੇ ਸੀ। ਸੋ ਹੁਣ ਕਹਿੰਦੇ ਜੀ ਬਿਹਾਰ ਵਿਧਾਨ ਸਭਾ ਚੋਣਾਂ ਤੋਂ ਦੇਸ਼ ਭਰ 'ਚ ਇਹ ਫਾਰਮੂਲਾ ਲਾਗੂ ਹੋ ਜਾਊਗਾ। ਵੋਟਰ ਸੂਚੀਆਂ ਦੇ ਵਿੱਚ ਹੁਣ EVM ਦੇ ਅੰਦਰ ਉਮੀਦਵਾਰ ਦੀ ਫੋਟੋ ਰੰਗੀਨ ਹੋਇਆ ਕਰੂਗੀ। ਸੋ 10 ਸਾਲ ਪਹਿਲਾਂ ਫੋਟੋ ਲੱਗਣ ਦੀ ਪ੍ਰਕਿਰਿਆ ਸ਼ੁਰੂ ਹੋਈ। EVM ਦੇ ਰਾਹੀਂ 19 ਮਈ 1982 ਨੂੰ ਕੇਰਲਾ ਦੀ ਇੱਕ ਸੀਟ ਤੋਂ EVM ਦੀ ਸ਼ੁਰੂਆਤ ਹੋਈ ਸੀ ਤੇ ਲੰਘੇ 10 2015 ਦੇ ਵਿੱਚ 10 ਸਾਲ ਪਹਿਲਾਂ ਉਹ 'ਚ ਬਲੈਕ ਐਂਡ ਵਾਈਟ ਫੋਟੋ ਸ਼ਾਮਲ ਹੋਈ ਸੀ ਉਮੀਦਵਾਰਾਂ ਦੀ, ਤੇ ਹੁਣ 10 ਸਾਲਾਂ ਬਾਅਦ ਬਿਹਾਰ ਦੀਆਂ ਵਿਧਾਨ ਸਭਾ ਚੋਣਾਂ ਤੋਂ ਉਮੀਦਵਾਰਾਂ ਦੀ ਕਲਰ ਫੋਟੋ ਲੱਗਣੀ ਸ਼ੁਰੂ ਹੋ ਗਈ ਤਾਂ ਕਿ ਆਸਾਨੀ ਨਾਲ ਪਛਾਣ ਹੋ ਸਕਣ, ਨਾਮ ਮੋਟੇ ਫੌਂਟ 'ਚ ਹੋਊਗਾ ਤਾਂ ਕਿ ਸਿੱਧਾ ਪੜ੍ਹਿਆ ਜਾ ਸਕੇ ਤੇ ਫਿਰ ਚੋਣ ਨਿਸ਼ਾਨ ਸਪਸ਼ਟ ਹੋਣਗੇ। ਸੋ ਇਸ ਲਈ ਇਸ ਪਹਿਲਕਦਮੀ ਦੇ ਹਵਾਲੇ ਨਾਲ ਵੀ ਚੋਣ ਕਮਿਸ਼ਨ ਕੁਝ ਸੁਧਾਰਾਂ ਦਾ ਦਮ ਭਰ ਰਿਹਾ ਹੈ, ਪਰ ਜਿਹੜੇ ਸੁਧਾਰਾਂ ਦੀ ਮੰਗ ਵਿਰੋਧੀ ਧਿਰ ਦਾ ਲੀਡਰ ਤੇ ਲੋਕ ਕਰ ਰਹੇ ਨੇ, ਲੋਕ ਜਾਣਨਾ ਚਾਹੁੰਦੇ ਨੇ ਸੱਚ, ਉਹਨੂੰ ਲੁਕੋਇਆ ਵੀ ਜਾ ਰਿਹਾ। ਇਹ ਵੀ ਸਵਾਲ ਹੈਗਾ ਜਨਾਬ, ਇਹਦਾ ਵੀ ਜਵਾਬ ਦੇਣਾ ਪੈਣਾ। ਬਹੁਤ ਬਹੁਤ ਸ਼ੁਕਰੀਆ।